ਹਾਂਜੀ ਅੱਜ ਬਹੁਤ ਹੀ ਇੱਕ ਇਤਿਹਾਸਿਕ ਦਿਨ ਮੈਂ ਅੱਜ ਤੜਕੇ ਦਾ ਦੇਖ ਰਿਹਾ ਸੀਗਾ ਬਹੁਤ ਘੱਟ ਲੋਕਾਂ ਨੇ ਅੱਜ ਦੇ ਦਿਨ ਦੇ ਉੱਤੇ ਕੋਈ ਪੋਸਟਾਂ ਜਾਂ ਕੋਈ ਵੀਡੀਓ ਵਗੈਰਾ ਬਹੁਤ ਘੱਟ ਪਈਆਂ ਐਡੇ ਵੱਡੇ ਦਿਨਾਂ ਨੂੰ ਸਾਡੇ ਲੋਕ ਬੈਸੇ ਹੀ ਭੁੱਲ ਭੁਲਾ ਜਾਂਦੇ ਆ ਮਨੋਂ ਬਸਾਰੀ ਬੈਠੇ ਆਸੀਂ ਆਮ ਤੌਰ ਤੇ ਮੈਂ ਦੇਖਦਾ ਵੀ ਬਹੁਤ ਜਿਹੜੀਆਂ ਬੇਫਜ਼ੂਲ ਗੱਲਾਂ ਹੁੰਦੀਆਂ ਨੇ ਕੋਈ ਮਹਨੇ ਨਹੀਂ ਕੋਈ ਅਰਥ ਨਹੀਂ ਉਹ ਅਸੀਂ ਬਹੁਤ ਪੋਸਟਾਂ ਸਾਂਝੀਆਂ ਕਰਦੇ ਆ ਵੀਡੀਓ ਪਾਉਂਦੇ ਆ ਪਤਾ ਨਹੀਂ ਕੀ ਕੀ ਉਟ ਪਟੰਗ ਅਸੀਂ ਲਿਖ ਲਿਖ ਪਾਈ ਜਾਂਦੇ ਰਹਿੰਦੇ ਆ ਪਰ ਅੱਜ ਮਾਂ ਬੋਲੀ ਦਾ ਦਿਹਾੜਾ ਤੇ ਮਾਂ ਬੋਲੀ 디하ੜੇ ਦੇ ਉੱਤੇ 21 ਫਰਵਰੀ 21 ਫਰਵਰੀ ਉਹਨਾਂ ਲੋਕਾਂ ਨੂੰ ਸਮਰਪਿਤ ਹੈ ਅਜਦਾ ਦਿਹਾੜਾ ਅਜਦਾ ਦਿਨ ਜਿਹੜਿਆਂ ਨੇ ਆਪਣੀ ਬੋਲੀ ਦੇ ਲਈ ਹਿੱਕਾਂ ਤੇ ਗੋਲੀਆਂ ਖਾਧੀਆਂ ਸੀ ਪੰਜਾਬੀਓ ਸੋਚੋ ਇੱਕ ਉਹ ਉਸ ਕੌਮ ਦੇ ਆਪਣੀ ਮਾਂ ਬੋਲੀ ਦੇ ਮਰਜੀਵੜੇ ਯੋਧੇ ਪੁੱਤ ਜਿਨ੍ਹਾਂ ਨੇ ਆਪਣੀ ਬੋਲੀ ਨੂੰ ਬਚਾਉਣ ਲਈ ਆਪਣੇ ਹਿੱਕਾਂ ਤੇ ਗੋਲੀਆਂ ਖਾਧੀਆਂ ਸੰਘਰਸ਼ ਕੀਤਾ ਸੜਕਾਂ ਤੇ ਨਿਕਲੇ ਜੇਲਾਂ 'ਚ ਗਏ ਖੂਨ ਡੋਲਿਆ ਆਪਣਾ ਪਰ ਆਪਣੀ ਬੋਲੀ ਨਹੀਂ ਮਰਨ ਦਿੱਤੀ ਉਹ ਬੰਗਾਲੀ ਲੋਕ ਉਹ ਬੰਗਲਾਦੇਸ਼ੀ ਲੋਕ ਜਦੋਂ ਜ਼ਬਰੀ ਉਹਨਾਂ ਦੇ ਉੱਤੇ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਦੇ ਗੋਲੀਆਂ ਵੀ ਚੱਲੀਆਂ ਉਹਨਾਂ ਦੀਆਂ ਸ਼ਹੀਦੀਆਂ ਵੀ ਹੋਈਆਂ ਉਹਨਾਂ ਦੇ ਖੂਨ ਵੀ ਡੁੱਲੇ ਪਰ ਉਹਨਾਂ ਨੇ ਆਪਣੀ ਬੋਲੀ ਲਈ ਕਿਸੇ ਨਾਲ ਸਮਝੌਤਾ ਨਹੀਂ ਕੀਤਾ ਇਕ ਕਸੀਆ ਆਪਣੀ ਮਾਂ ਨੂੰ ਅਸੀਂ ਆਪਣੇ ਘਰੋਂ ਵੀ ਕੱਢਤਾ ਹੁਣ ਤਾਂ ਘਰੋਂ ਵੀ ਬੇਕਾਰ ਕਰਤੀ ਬਹੁਤੇ ਘਰਾਂ ਦੇ ਬੱਚ ਪੰਜਾਬੀ ਦੀ ਥਾਂ ਹਿੰਦੀ ਜਾਂ ਹੋਰ ਕੁਝ ਚੱਲ ਪਿਆ ਦਫ਼ਤਰਾਂ ਚੋਂ ਗਾਇਬ ਹੋ ਗਈ ਸੜਕਾਂ ਦੇ ਬੋਰਡਾਂ ਤੋਂ ਗਾਇਬ ਹੋ ਗਈ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਵਾਕਾਂ ਨੂੰ ਬੋਲਣ ਤੇ ਪਾਬੰਦੀਆਂ ਜੁਰਮਾਨੇ ਕਿੰਨੇ ਸ਼ਬਦ ਸਾਡੇ ਜਿਹੜੇ ਉਹ ਅਲੋਪ ਹੁੰਦੇ ਤੁਰ ਜਾਂਦੇ ਆ ਗਮਾਜ ਦੇ ਤੁਰ ਜਾਂਦੇ ਆ ਆਪਾਂ ਨੂੰ ਕੋਈ ਪਰਵਾਹ ਨਹੀਂ ਬੋਲੀ ਦੀ ਬਹੁਤ ਮਹੱਤਤਾ ਹੁੰਦੀ ਹੈ ਕਿਸੇ ਕੌਮ ਦੇ ਲਈ ਅੱਜ ਮੈਂ ਤੁਹਾਨੂੰ ਇੱਕ ਹੋਰ ਗੱਲ ਦਿਖਾਉਣੀ ਚਾਹੁੰਨਾ ਕਿ ਜਿਹੜੇ ਵੱਡੇ ਵੱਡੇ ਦੁਨੀਆ ਦੇ ਮਸ਼ਹੂਰ ਲੋਕ ਨੇ ਖਾਸ ਤੌਰ ਤੇ ਪੰਜਾਬੀਆਂ ਦੇ ਹਰਮਨ ਪਿਆਰੇ ਨੇ ਉਹ ਆਪਣੇ ਲੈਂਦੇ ਪੰਜਾਬ 'ਚ ਵੀ ਆ ਤੇ ਚੜ੍ਹਦੇ ਪੰਜਾਬ 'ਚ ਵੀ ਆ ਚੜ੍ਹਦੇ ਪੰਜਾਬ ਵਾਲਿਆਂ ਬਾਰੇ ਮੈਂ ਪਹਿਲਾਂ ਵੀ ਪਈ ਵਾਰੀ ਬੋਲੇ ਆ ਭਾਈ ਜਿਵੇਂ ਉਹ ਬੀਬੀ ਆਪਣੀ ਕਲਾਕਾਰ ਆ ਜਿਹੜੀ ਨੀਰੂ ਬਾਜਵਾ ਜੋ ਹੋਰ ਕਈ ਬੀਬੀਆਂ ਹੈਗੀਆਂ ਜਿਹੜੀਆਂ ਫਿਲਮਾਂ ਪੰਜਾਬੀ ਚ ਕਰਦੀਆਂ ਪਰ ਆਪਣੇ ਇੰਸਟਾਗ੍ਰam ਤੇ ਜਾਂ ਹੋਰ ਉਹਨਾਂ ਦੇ ਖਾਤਿਆਂ ਦੇ ਉੱਤੇ ਜਿੰਨੀਆਂ ਕੋਈ ਛੋਟੀਆਂ-ਛੋਟੀਆਂ ਕਹਾਣੀਆਂ ਪਾਉਂਦੇ ਆ ਆਪਣੇ ਜਵਾਕਾਂ ਨਾਲ ਤੇ ਉਹ ਹਿੰਦੀ ਜਾਂ ਅੰਗਰੇਜ਼ੀ ਚ ਪਾਉਂਦੇ ਆ ਜਾਂ ਬਹੁਤੀਆਂ ਬੀਬੀਆਂ ਮੈਂ ਦੇਖਦਾ ਜਿਹੜੀਆਂ ਆਪਣੀਆਂ ਕਲਾਕਾਰ ਆ ਉਹ ਕੋਈ ਇੰਟਰਵਿਊ ਕਰਦੀਆਂ ਤਾਂ ਉਹ ਉਦੋਂ ਅੰਗਰੇਜ਼ੀ ਨੇ ਮੂੰਹ ਮਾਰਦੀਆਂ ਹੁੰਦੀਆਂ ਜਾਂ ਆਈ ਨੋ ਨੋ ਇਹ ਜਾਂ ਕੁਝ ਕਰਦੀਆਂ ਰਹਿੰਦੀਆਂ ਨੇ ਹਾਂ ਜਦੋਂ ਕਿ ਫਿਲਮਾਂ ਦੇ ਵਿੱਚ ਠੇਠ ਪੰਜਾਬੀ ਬੋਲਦੀਆਂ ਇਹਨਾਂ ਦਾ ਅਸਰ ਬਹੁਤ ਡੂੰਗਾ ਹੁੰਦਾ ਗਹਿਰਾ ਹੁੰਦਾ ਸੋ ਅੱਜ ਮੈਂ ਪੰਜਾਬੀ ਦੇ ਉਹ ਵੱਡੇ ਫਨਕਾਰ ਉਹ ਵੱਡੇ ਗਵਈਆਂ ਨੂੰ ਤੁਹਾਨੂੰ ਦਿਖਾਉਣ ਲੱਗਿਆ ਜੋ ਲੈਂਦੇ ਪੰਜਾਬ ਦੇ ਨੇ ਆਹ ਸੁਣਿਓ ਇਹ ਬਹੁਤ ਮਸ਼ਹੂਰ ਇਕ ਨਵੀਂ ਬੜੀ ਡਿਜ਼ਾਈਨਰ ਬੁਟੀਕ ਆ ਗਈ ਯਾਰ ਤੁਮ ਪੁੱਛਦਾ ਪੁੱਛਦਾ ਚੱਲਾ ਰਿਹਾ ਆ ਇਹਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ ਬਾਈ ਮੈਂ ਬਾਹਰ ਗਿਆ ਤੋ ਇਹ ਆਪਣੇ ਪੰਜਾਬੀ ਜਿਹੜਾ ਕਲਾਕਾਰ ਆ ਅਮਰਿੰਦਰ ਗਿੱਲ ਉਹਦੀਆਂ ਫਿਲਮਾਂ ਚ ਆਮ ਹੀ ਨਜ਼ਰ ਆਉਂਦਾ ਉਹਨਦੀ ਗੱਲਬਾਤ ਸੁਣਿਓ ਇੱਕ ਪੱਤਰਕਾਰ ਨਾਲ ਗੱਲਬਾਤ ਕਿਹੜੀ ਬੋਲੀ ਚ ਕਰ ਰਿਹਾ वो बच्चियां भी तस्वीरें बना रही हैं बच्चे भी तस्वीरें बना रहे हैं सारे तस्वीरें ले रहे हैं तो मैं सोच रहा हूं कि बात कैसे करूं मैंने कहा चाचा जी तो दूजा लगे सन <laughs> आपको ब्लैक ड्रेस में ही देखा है और आगे आपके बच्चे भी ब्लैक ड्रेस में ही है आप कोई और ड्रेस क्यों नहीं पहनते ये सारे पहनते हैं जब कोई कल्चरल ਇਵੈਂਟ ਹੁੰਦਾ ਹੈ ਕੋਈ স্পেশাল ਰਿਪਰੈਜ਼েন্ট ਕਰਨਾ ਹੋ ਪਾਕਿਸਤਾਨ ਕੋ ਤਾਂ ਵਾਹ ਪੇ ਮੈਂ ਫੁੱਲ ਡਰੈਸ ਪੈਨ ਕੇ ਜਾਂਦਾ ਹੂੰ ਅਬ ਕੀ ਹੈ ਕਿ ਮੇਰੀ ਪਸੰਦੀਦਾ ਬਚਪਨ ਸੇ ਇਹ ਹੀ ਚੱਲ ਰਿਹਾ ਹੈ ਜਬ ਬੱਚਾ ਸਤਾ ਜਬ ਹੋਸ਼ ਨਹੀਂ ਥਾ ਮੇਰੀ ਮਾਂ ਮੂਝੇ ਬਤਾਤੀ ਹੁੰਦੀ ਸੀ ਇਹ ਇੱਕ ਨਹੀਂ ਜਿੰਨੇ ਵੀ ਤੁਸੀਂ ਪਾਕਿਸਤਾਨ ਦੇ ਵੱਡੇ ਵੱਡੇ ਗਵਈਆਂ ਨੂੰ ਸੁਣਦੇ ਹੋ ਇਹ ਆਰਫ ਲਹਾਰ ਸੀਗਾ ਇਹਦਾ ਬਾਪੂ ਆਲਮ ਲਹਾਰ ਬਹੁਤ ਵੱਡਾ ਗਵੈ ਗੈਕ ਹੋਇਆ ਦੂਜਾ ਜਿਹੜਾ ਗੰਜਾ ਜਾਂ ਕੀ ਆ ਪਤਾ ਨਹੀਂ ਬੂਟਾ ਗਾਲਾਂ ਕੱਢਦਾ ਕਹਿੰਦੇ ਜਿਹੜੇ ਨੂੰ ਉਹ ਆ ਇਹ ਜਦੋਂ ਵੀ ਕੋਈ ਕਿਸੇ ਪੱਤਰਕਾਰ ਨਾਲ ਗੱਲਬਾਤ ਕਰਨਗੇ ਜਾਂ ਆਮ ਬੋਲਚਾਲ ਦੇ ਬੱਚੇ ਉर्दू ਵਰਤਦੇ ਆ ਜਦੋਂ ਕਿ ਬੋਲੀ ਦੇ ਸਿਰ ਤੇ ਜੇ ਆਰਫ ਲਹਿਾਰ ਬਣਿਆ ਤਾਂ ਮਾਂ ਬੋਲੀ ਪੰਜਾਬੀ ਦੇ ਸਿਰ ਤੇ ਬਣਿਆ ਜੇ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਮਿਲਿਆ ਇਹਨੂੰ ਆ ਜਿਹੜਾ ਬੂਟਾ ਗਾਲਾਂ ਕੱਢਣ ਵਾਲਾ ਅਮਰਿੰਦਰ ਗਿਲਦੀਆ ਪੰਜਾਬੀ ਫੇਲਮਾਂ ਜਿਹਨੂੰ ਕੰਮ ਮਿਲਿਆ ਤਾਂ ਬੋਲੀ ਦੇ ਸਿਰ ਤੇ ਮਿਲਿਆ ਇਹਨਾਂ ਨੇ ਸ਼ੌਹਰਤਾਂ, ਦੌਲਤਾਂ, ਰਤਬੇ, ਮਾਣ ਸਨਮਾਨ ਆਪਣੀ ਬੋਲੀ ਦੇ ماں ਬੋਲੀ ਦੇ ਸਿਰ ਤੋਂ ਕਮਾਈ ਹੈ ਤੇ ਇਹਨਾਂ ਲਾਨਤਿਆਂ ਨੂੰ ਪਤਾ ਨਹੀਂ ਕਿਹੜਾ ਫਹਾ ਪੈਂਦਾ ਪਤਾ ਨਹੀਂ ਕੀ ਮੌਤ ਪੈਂਦੀ ਇਹਨਾਂ ਨੂੰ ਜਦੋਂ ਇਹ ਗੱਲਬਾਤ ਕਰਨਗੇ ਕਿਸੇ মিডিਆ 'ਚ ਗੱਲ ਕਰਨਗੇ ਪੱਤਰਕਾਰਾਂ ਨਾਲ ਕਰਨਗੇ ਜਾਂ ਆਪਸ ਵਿੱਚ ਗੱਲ ਕਰਨਗੇ ਉਦੋਂ ਇਹ ਮਰਦੇ ਉਰਦੂ ਨੂੰ ਇੱਕ ਉਹ ਜੋਧੇ ਉਹ ਬੰਗਾਲੀ ਜੋਧੇ ਜਿਹਨਾਂ ਦੀ ਮਾਂ ਬੋਲੀ ਬੰਗਲਾ ਹੈ ਜਿੰਨਾ ਤੇ ਜਬਰੀ ਉਰਦੂ ਥੋਪਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਆਪਣੀਆਂ ਜਾਨਾਂ ਕਰਵਾਨ ਕਰਤੀਆਂ ਇਹ ਕਾਂ ਦੇ ਗੋਲੀਆਂ ਖਾਧੀਆਂ ਜੇਲਾਂ ਚ ਗਏ ਵੀ ਸਾਨੂੰ ਮਨਜ਼ੂਰ ਨਹੀਂ ਸਾਡੀ ਮਾਂ ਬੋਲੀ ਤੁਸੀਂ ਐ ਮਾਰ ਨਹੀਂ ਸਕਦੇ ਤੇ ਇੱਕ ਇਹ ਲੜਨਤੀ ਹੈ ਇਹ ਸਾਰੇ ਪੰਜਾਬੀ ਨੇ ਇਹ ਲੈਹਦੇ ਪੰਜਾਬ ਦੇ ਪੰਜਾਬੀ ਨੇ ਜਿਨ੍ਹਾਂ ਦੀ ਮਾਂ ਬੋਲੀ ਪੰਜਾਬੀ ਸਦੀਆਂ ਤੋਂ ਦਾਦਿਆਂ ਪਰਦਾਦਿਆਂ ਪੁਰਖਿਆਂ ਤੋਂ ਲੈ ਕੇ ਇਹ ਕਹਿੰਦੇ ਨੇ ਮਾਂ ਬੋਲੀ ਪੰਜਾਬੀ ਹੈ ਇਹ ਲੜਨਤੀ ਤੁਹਾਨੂੰ ਬੋਲਦੇ ਮਿਲਣਗੇ ਉਰਦੂ ਦੇ ਵਿੱਚ ਅਸੀਂ ਗੈਰਾਂ ਨੂੰ ਕੀ ਦੋਸ਼ ਦੇਗੇ ਸਾਡਾ ਆਪਣਾ ਹੀ ਗद्दार ਨੇ ਇਹ ਪੰਜਾਬੀ ਮਾਂ ਬੋਲੀ ਦਾ ਸਭ ਤੋਂ ਵੱਡਾ ਗद्दार ਕਿਹੜਾ ਹੁੰਦਾ ਦੁਸ਼ਮਣ ਤਾਂ ਛੋਡੀ ਬੋਲੀ ਨੂੰ ਵੀ ਮਾਰੂਗਾ ਛੋਡੀ ਸੱਭਿਆਚਾਰ ਨੂੰ ਵੀ ਮਾਰੂਗਾ ਦੁਸ਼ਮਣੀ ਕਹਦਾ ਜਿਹੜਾ ਸਾਨੂੰ ਖਤਮ ਨਾ ਦੁਸ਼ਮਣ ਨੂੰ ਕਰੇ ਉਹ ਦਸ਼ਮਣੀ ਕਹਦਾ ਹੁੰਦਾ ਪਰ ਜਿਹੜੇ ਆਪਦੇ ਗद्दार ਬਣ ਜਾਂਦੇ ਆ ਆਪਦੇ ਵੈਰੀ ਬਣ ਜਾਂਦੇ ਆ ਆਪ ਦੁਸ਼ਮਣ ਬਣ ਜਾਂਦੇ ਆ ਸੋ ਇੰਨਾ ਇਹ ਗੱਲਾਂ ਨੂੰ ਮੈਂ ਪਾਕਿਸਤਾਨੀਆਂ ਨੂੰ ਕਹਿਣਾ ਚਾਹੁੰਦਾ ਲੈਂਦੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਉਧਰ ਕਈ ਵਿਚਾਰੀ ਲੱਗੇ ਹੋਏ ਨੇ ਅਹਿਮਦ ਰਜੇ ਵਰਗੇ ਅੰਜਮ ਗਿੱਲ ਵਰਗੇ ਬਾਬੇ ਨਜ਼ਮੀ ਵਰਗੇ ਜਾਂ ਹੋਰ ਵੀ ਕਈ ਸੱਜਣ ਹੈਗੇ ਆ ਜਿਹੜੇ ਲਗਾਤਾਰ ਆਪਣੀ ਬੋਲੀ ਨੂੰ ਲੈ ਕੇ ਉਹ ਲੋਕਾਂ ਦੇ ਵਿੱਚ ਜਾ ਰਹੇ ਨੇ ਪ੍ਰਚਾਰ ਕਰ ਰਹੇ ਆ ਵੀ ਮਾਂ ਬੋਲੀ ਨਾਲ ਜੁੜੋ ਪਰ ਇਹ ਲਾਨਤੀ ਲੋਕ ਮੈਂ ਦੇਖਿਆ ਇੱਕ ਹੀ ਅਬਰਾਰ ਉਲਾਕ ਇਹਨਾਂ ਦਾ ਇੱਕ ਹੋਰ ਗਾਇਕ ਹੈ ਜਾਂ ਹੋਰ ਵੀ ਕਈ ਗਾਇਕਾਂ ਦੇ ਤਕਰੀਬ ਨਹੀਂ ਇਹਨਾਂ ਨੂੰ ਬਹੁਤ ਵਾਰੀ ਸੁਣਿਆ ਇਹਨਾਂ ਗਾਇਕਾਂ ਨੂੰ ਤਾਂ ਇਹ ਸਾਰੇ ਹੀ ਆਪਣੀ ਗੱਲਬਾਤ ਆ ਜਿਹੜੀ ਉਹ ਉਰਦੂ ਚ ਕਰਦੇ ਆ ਸੋ ਇੱਕ ਤਾਂ ਇਹ ਜੇ ਬੰਦੇ ਨੂੰ ਲਾਣ ਤਾਂ ਪਾਓ ਅੱਜ ਅਸੀਂ ਹੋਰ ਤੁਹਾਨੂੰ ਦੱਸ ਦਿੰਨਾ ਆਪਣੇ ਇਧਰਲੇ ਪੰਜਾਬ ਦੀ ਆਪਾਂ ਗੱਲ ਕਰ ਲੈਂਦੇ ਆ ਅੱਜ ਅਸੀਂ ਪਟਿਆਲੇ ਗਏ ਤੇ ਸਰਸ ਮੇਲਾ ਲੱਗਿਆ ਹੋਇਆ ਸਰਸ ਮੇਲੇ ਦੇ ਵਿੱਚ ਇੱਕ ਬੋਰਡ ਸਿਰਫ ਇੱਕ ਬੋਰਡ ਜਿਹੜਾ ਉਹ ਪੰਜਾਬੀ ਚਾ ਮੇਲੇ ਨੂੰ ਸਾਫ ਸੁਥਰਾ ਰੱਖੋ ਬਾਕੀ ਸਾਰੀਆਂ ਦੁਕਾਨਾਂ ਦੇ ਬੋਰਡ ਹਿੰਦੀ ਚ ਹੈ ਉਥੇ ਸਾਰੇ ਜਿੰਨੇ ਖਰੀਦਦਾਰ ਆਉਂਦੇ ਨੇ ਮੇਲਾ ਦੇਖਣ ਆਉਂਦੇ ਨੇ ਪੰਜਾਬੀ ਆਉਂਦੇ ਨੇ ਉਥੇ ਦੁਕਾਨਾਂ ਦੇ ਬੋਰਡ ਹਿੰਦੀ ਚਾ ਕਿਸੇ ਪੰਜਾਬੀ ਨੇ ਉਥੇ ਜੇ ਹਜ਼ਾਰਾਂ ਦੀ ਗਿਣਤੀ ਭੀੜ ਫਿਰਦੀ ਸੀਗੀ ਬੀਬੀਆਂ ਵੀ ਨੌਜਵਾਨ ਵੀ ਬਜ਼ੁਰਗ ਵੀ ਮਾਮਾ ਵੀ ਕਿਸੇ ਉਥੇ ਇੱਕ ਪੰਜਾਬੀ ਨੇ ਉਹਨਾਂ ਦਾ ਉੱਠ ਕੇ ਵਿਰੋਧ ਨਹੀਂ ਕੀਤਾ ਵੀ ਤੁਸੀਂ ਆ ਕੀ ਕਰਦੇ ਹੋ ਤੁਸੀਂ ਪੰਜਾਬ ਚ ਸਮਾਨ ਵੇਚਣ ਆਏ ਹੋ ਕਿ ਸਾਰੀਆਂ ਦੁਕਾਨਾਂ ਦੇ ਬੋਰਡ ਸੋਡੇ ਹਿੰਦੀ ਚ ਕਿਉਂ ਬਈ ਸੋ ਪੰਜਾਬੀਓ ਮੇਰੀ ਤੁਹਾਨੂੰ ਇੰਨੀ اپیل ہے بھائی ਮੈਂ ਹਮੇਸ਼ਾ ਇਹ ਗੱਲ ਕਹਿਣਾ ਕਿ ਕਿਸੇ ਕੌਮ ਦੀ ਪਛਾਣ ਉਹਦੀ ਬੋਲੀ ਕਰਕੇ ਹੁੰਦੀ ਹੈ ਉਹਦਾ ਵजूद ਉਹਦੀ ਹੋਂਦ ਉਹਦੀ ਬੋਲੀ ਕਰਕੇ ਹੈ ਜਿਹੜੀਆਂ ਕੌਮਾਂ ਦੀ ਬੋਲੀ ਮਰ ਜਾਂਦੀ ਓ ਕੌਮਾਂ ਦੁਨੀਆ ਤੋਂ ਖਤਮ ਹੋ ਜਾਂਦੀ ਹੈ ਸੇਕੋਨਾ ਲੋਕਾਂ ਤੋਂ ਜਿਨ੍ਹਾਂ ਨੇ ਆਪਣੀ ਮਾਂ ਬੋਲੀ ਦੀ ਖਾਤਰ ਆਪਣੀਆਂ ਜਾਨਾਂ ਦਿੱਤੀਆਂ ਨੇ ਤੇ ਅੱਜ ਅਸੀਂ ਆਪਣੀ ਬੋਲੀ ਨੂੰ ਖਤਮ ਕਰ ਰਹੇ ਹਾਂ ਸਾਡੇ ਬਾਰੇ ਖਾਸ ਤੌਰ ਤੇ ਪੰਜਾਬੀਆਂ ਬਾਰੇ ਤਾਨਾ ਮਾਰਦੇ ਹੋਏ ਬਾਬੂ ਫਰੋਜ਼ ਦੀਨ ਸਲਫ ਨੇ ਕੀ ਲਿਖਿਆ ਕਹਿੰਦਾ ਉਹ ਕਹਿੰਦੇ ਆ ਮੁੱਠਾ ਮੀਟ ਕੇ ਨੁਕਰੇ ਹਾਂ ਬੈਠੀ ਮੁੱਠਾ ਮੀਟ ਕੇ ਨੁਕਰੇ ਹਾਂ ਬੈਠੀ ਟੁੱਟੀ ਹੋਈ ਸਤਾਰ ਰਬਾਬੀਆਂ ਦੀ ਪੁੱਛੀ ਸਰਪਨਾ ਜਿਨ੍ਹਾਂ ਨੇ ਬਾਤ ਮੇਰੀ ਬੇਵਾਂ ਬੋਲੀ ਹਾਂ ਉਹਨਾਂ ਪੰਜਾਬੀਆਂ ਦੀ ਐਡਾ ਵੱਡਾ ਸਾਡੇ ਨੂੰ ਤਾਨਾ ਮਿਹਣਾ ਮਾਰਿਆ ਲਾਂਤ ਪਾਈ ਆ ਬਾਬੂ ਫਰੋਜ ਨੂੰ ਸਰਪ ਨੇ ਕਿ ਮੈਂ ਉਹਨਾਂ ਪੰਜਾਬੀਆਂ ਦੀ ਬੋਲੀ ਹਾਂ ਜਿਨ੍ਹਾਂ ਨੇ ਮੇਰੀ ਬਾਤ ਨਹੀਂ ਪੁੱਛੀ ਮੈਨੂੰ ਮੇਰਾ ਨਰਾਦਰ ਕਰ ਰਿਹਾ ਮੈਨੂੰ ਪਰੇ ਰੋੜ ਰਹੇ ਨੇ ਮੈਨੂੰ ਖਤਮ ਕਰ ਰਹੇ ਆ ਸੋ ਪੰਜਾਬੀਓ ਰੱਬ ਦਾ ਵਾਸਤਾ ਆਪਣੀਆਂ ਟਿੱਕਾ ਟਿੱਪਣੀਆਂ ਆਪਣੀ ਗੱਲਬਾਤ ਆਪਣੇ ਨਾਂ ਆਪਣਾ ਦਸਕਰ ਸਾਰਾ ਕੁਝ ਪੰਜਾਬੀ ਚ ਕਰਿਆ ਕਰੋ ਕਿਉਂਕਿ ਸਾਡੀ ਬੋਲੀ ਸਾਡੇ ਲਈ ਬਹੁਤ ਅਹਿਮ ਹੈ ਸਾਡੀ ਬੋਲੀ ਬੜੀ ਅਮੀਰ ਆ ਬਹੁਤ ਆਪਾਂ ਨੂੰ ਲੱਗਦਾ ਕਿ ਸਾਡੀ ਬੋਲੀ ਮੈਂ ਕਹਿੰਦਾ ਜਿੰਨੀ ਬੋਲੀ ਸਾਡੀ ਅਮੀਰ ਹੈ ਦੁਨੀਆ ਦੀ ਕੋਈ ਐਸੀ ਬੋਲੀ ਨਹੀਂ ਆ ਸੋ ਕਦੇ ਵੀ ਸ਼ਰਮ ਨਾ ਮੰਨਿਆ ਕਰੋ ਆਪਣੀ ਬੋਲੀ ਨੂੰ ਮੈਂ ਇੱਕੋ ਗੱਲ ਕਹਿਣਾ ਹੁੰਨਾ ਕਿ ਪੰਜਾਬੀ ਉਹ ਜੱਗ ਵਿੱਚ ਸਾਡੀ ਤਾਂ ਹੀ ਰਹੂ ਕਹਾਣੀ ਜਉਂਦੇ ਰਹੇ ਜੇ ਸਾਡੀ ਬੋਲੀ ਤੇ ਪਾਣੀ ਹੁਣ ਦੇਖਦਾ ਮੈਂ ਇਸ ਗੱਲ ਨੂੰ ਕਿੰਨਾ ਸਾਂਝਾ ਕਰਕੇ ਅੱਗੇ ਲੋਕਾਂ ਤੱਕ ਪਹੁੰਚਾਉਨੇ ਹਾਂ ਪਤਾ ਨਹੀਂ ਮੈਂ ਪਹਿਲੇ ਕਿਹਾ ਕਿ ਜੇ ਤੁਸੀਂ ਉਸ ਤਰ੍ਹਾਂ ਦੀਆਂ ਗੱਲਾਂ ਕਰਤਾ ਹੁੰਦੀਆਂ ਬਹੁਤ ਦੁਨੀਆ ਜੁੜ ਜਾਂਦੀ ਹੈ ਪਤਾ ਨਹੀਂ ਕੀ ਗੱਲਬਾਤ ਹੋ ਰਹੀ ਆ ਪਰ ਅੱਜ ਸਾਡੀ ਮਾਂ ਦੀ ਗੱਲ ਹੋ ਰਹੀ ਹੈ ਸਾਡੀ ਬੋਲੀ ਦੀ ਗੱਲ ਹੋ ਰਹੀ ਹੈ ਇਹ ਵੀ ਲਿਖਿਓ ਥੱਲੇ ਜਰੂਰ ਲਿਖਿਓ ਕਿ ਕਿੰਨੇ ਕ ਬੰਦਿਆਂ ਨੂੰ ਅੱਜ ਪਤਾ ਕਿ 21 ਫਰਵਰੀ ਮਾਂ ਬੋਲੀ ਦਿਹਾੜਾ ਹੁੰਦਾ ਧੰਨਵਾਦ ਜੀ ਪੰਜਾਬੀ ਮਾਂ ਬੋਲੀ ਜਿੰਦਾਬਾਦ